Mehakpreet ਦੇ ਪਤੀ Ravi ਦਾ ਆਇਆ ਰਿਪਲਾਈ, Mehak ਦੇ ਬਾਰੇ ਕਹਿ ਗਿਆ ਵੱਡੀਆਂ ਗੱਲਾਂ। ਜੇਕਰ ਤੁਸੀਂ ਵੀ ਘਰ ਦੇ ਵਿੱਚ ਰੱਖਣ ਲਈ ਸੋਹਣੇ ਸੋਹਣੇ ਤੇ ਖਿਡੌਣਿਆਂ ਵਰਗੇ ਡੌਗਸ ਲੱਭ ਰਹੇ ਹੋ ਤਾਂ ਅੱਜ ਹੀ ਕੰਟੈਕਟ ਕਰੋ, ਅਸੀਂ ਤੁਹਾਨੂੰ ਦੇਵਾਂਗੇ ਟਵਾਈ ਪੋਮ ਅਤੇ ਕਲਚਰ ਪੋਮ ਨਸਲ ਦੇ ਪਿਆਰੇ ਤੇ ਭਾਲੂ ਵਰਗੇ ਬੱਚੇ ਬਹੁਤ ਹੀ ਘੱਟ ਰੇਟ ਤੇ। ਦਿੱਤੇ ਗਏ ਨੰਬਰ ਤੇ ਕਾਲ ਕਰੋ ਤੇ ਬੱਚੇ ਖਰੀਦੋ। ਜੀ ਹਾਂ, ਸੋਸ਼ਲ ਮੀਡੀਆ ਤੇ ਗੁਰਸਿੱਖ ਕੁੜੀ Mehakpreet ਕਾਫੀ ਜ਼ਿਆਦਾ ਛਾ ਚੁੱਕੀ ਹੈ ਤੇ ਕਾਰਨ ਇਹ ਬਣਿਆ ਕਿ ਲੋਕ ਉਸ ਦੇ ਹੱਕ ਵਿੱਚ ਉਸ ਦੇ ਪਤੀ ਅਤੇ ਪੰਜਾਬੀ ਵਲੌਗਰ ਦੇ ਘਰ ਵਾਲਿਆਂ ਨੂੰ ਲਾਹਨਤਾਂ ਪਾ ਰਹੇ ਹਨ। ਮੁੱਦਾ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਵੇਗਾ ਕਿ Mehakpreet ਮਸ਼ਹੂਰ ਪੰਜਾਬੀ ਵਲੌਗਰ ਦੇ ਭਰਾ Ravi ਦੀ ਘਰਵਾਲੀ ਹੈ, ਜੋ ਪਿਛਲੇ ਦਿਨੀ ਕੈਨੇਡਾ ਦੇ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਹੋਈ ਤੇ ਉਸ ਨੂੰ ਇਲਾਜ ਕਰਵਾਉਣ ਦੇ ਲਈ Ravi ਅਤੇ ਉਸ ਦੇ ਸਹੁਰੇ ਪਰਿਵਾਰ ਨੇ ਇਕੱਲੇ ਪੰਜਾਬ ਭੇਜ ਦਿੱਤਾ। ਪਰ ਲੋਕਾਂ ਦੇ ਵੱਲੋਂ ਇਹ ਸਵਾਲ ਉਠਾਏ ਗਏ ਕਿ ਇੰਨੀ ਵੱਡੀ ਮੁਸੀਬਤ ਦੇ ਵਿੱਚ ਅੱਜ Mehak ਦੇ ਨਾਲ ਸਹੁਰੇ ਪਰਿਵਾਰ ਨੇ ਤਾਂ ਕੀ ਖੜਨਾ ਸੀ, ਸਗੋਂ ਉਸ ਦਾ ਪਤੀ Ravi ਹੀ ਨਾਲ ਨਹੀਂ ਖੜਿਆ। ਤੇ ਪੰਜਾਬੀ ਵਲੌਗਰ ਨੂੰ ਵੀ ਲੋਕਾਂ ਨੇ ਕਾਫੀ ਲਾਹਨਤਾਂ ਪਾਈਆਂ ਹਨ ਤੇ ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਤੇ ਥੱਲੇ ਕਮੈਂਟ ਕੀਤੇ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਕੁਝ ਕਮੈਂਟ ਹਨ: ਦੂਜਿਆਂ ਨੂੰ ਮੱਤਾਂ ਬਾਅਦ 'ਚ ਦੇ ਦੀ, ਪਹਿਲਾਂ ਆਪਣੀ ਭਰਜਾਈ ਬਾਰੇ ਸੋਚੋ, ਸ਼ਰਮ ਕਰੋ, ਪੈਸਾ ਪੈਸਾ ਕਰੀ ਜਾਂਦੇ ਆ, ਤੁਸੀਂ ਰੋਵੋਗੇ ਅੱਖਾਂ 'ਚ ਘਸੁੰਨ ਲੈ ਲੈ ਕੇ ਜਿਹੜਾ ਤੁਸੀਂ ਬੇਗਾਨੀ ਧੀ ਨਾਲ ਕੀਤਾ। ਮੰਗ ਤੇ ਲੋਕੋ ਤੁਹਾਡਾ ਪ੍ਰਮਾਤਮਾ ਨੇ ਬੁਰਾ ਹਾਲ ਕਰਨਾ, ਤੁਸੀਂ ਵਿਚਾਰੀ ਇੰਨੀ ਸਿਆਣੀ ਲੜਕੀ ਨੂੰ ਛੱਡ ਦਿੱਤਾ। ਪਹਿਲਾਂ ਆਪਦੇ ਭਾਈ ਦੀ ਘਰਵਾਲੀ ਨੂੰ ਤਾਂ ਡਿਪਰੈਸ਼ਨ 'ਚ ਕੱਢ ਲਓ, ਉਹ ਵਿਚਾਰੀ ਇਕੱਲੀ ਰਹਿ ਗਈ। ਤੇ ਹੋਰ ਵੀ ਬਹੁਤ ਸਾਰੇ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਤੇ Mehak ਲਗਾਤਾਰ ਹਸਪਤਾਲ ਦੇ ਵਿੱਚ ਆਪਣੀ ਬਿਮਾਰੀ ਦੇ ਨਾਲ ਇਕੱਲਿਆਂ ਜੂਝ ਰਹੀ ਹੈ, ਜਦਕਿ ਉਸ ਦੇ ਨਾਲ ਇਸ ਮੁਸ਼ਕਲ ਘੜੀ ਦੇ ਵਿੱਚ ਸਾਰੇ ਪਰਿਵਾਰ ਨੂੰ ਹੋਣਾ ਚਾਹੀਦਾ ਸੀ। ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਡਿਵੋਰਸ ਹੋ ਗਿਆ ਹੈ, ਕਿਉਂਕਿ Mehak ਨੇ ਆਪਣਾ ਨਵਾਂ YouTube channel ਅਲੱਗ ਤੋਂ ਬਣਾ ਲਿਆ ਹੈ। ਪਰ ਲੋਕਾਂ ਦੀ ਉਡੀਕ ਹੈ ਕਿ Mehak ਦੇ ਪਤੀ Ravi ਦੀ ਇਸ ਮੁੱਦੇ ਤੇ ਕਦੋਂ ਚੁੱਪੀ ਟੁੱਟੇਗੀ, ਕਿ ਉਹ ਉਸ ਨੇ Mehak ਨੂੰ ਇਕੱਲਿਆਂ ਕਿਉਂ ਛੱਡਿਆ, ਕਿਉਂ ਸਹੁਰਾ ਪਰਿਵਾਰ ਦਾ ਕੋਈ ਮੈਂਬਰ ਜਾਂ ਉਹ ਆਪ ਉਸ ਦੇ ਨਾਲ ਇਲਾਜ ਕਰਵਾਉਣ ਲਈ ਪੰਜਾਬ ਨਹੀਂ ਆਇਆ। ਇਹ ਸਾਰੇ ਸਵਾਲਾਂ ਦੇ ਜਵਾਬਾਂ ਦੀ ਉਡੀਕ Mehakpreet ਦੇ ਚਾਹਣ ਵਾਲਿਆਂ ਨੂੰ ਬੇਸਬਰੀ ਦੇ ਨਾਲ ਬਣੀ ਹੋਈ ਹੈ। ਪਰ ਅਜੇ ਤੱਕ Ravi ਦੇ ਵੱਲੋਂ ਜਾਂ ਪੰਜਾਬੀ ਵਲੌਗਰ ਦੇ ਵੱਲੋਂ ਸਪਸ਼ਟੀਕਰਨ ਨਹੀਂ ਦਿੱਤਾ ਗਿਆ ਤੇ ਨਾ ਹੀ ਸਹੁਰੇ ਪਰਿਵਾਰ ਦੇ ਕਿਸੇ ਮੈਂਬਰ ਦੇ ਵੱਲੋਂ ਜਵਾਬ ਸਾਹਮਣੇ ਆਇਆ ਹੈ। ਤੇ ਲੋਕ ਲਗਾਤਾਰ Mehak ਦੀ ਚਿੰਤਾ ਕਰ ਰਹੇ ਹਨ ਤੇ ਬਹੁਤ ਸੀਰੀਅਸ ਕੰਡੀਸ਼ਨ ਦੇ ਵਿੱਚ Mehak ਆਪਣੀ ਬਿਮਾਰੀ ਦਾ ਸਾਹਮਣਾ ਕਰ ਰਹੀ ਹੈ। ਪਰ ਲੋਕਾਂ ਦਾ ਇਹ ਕਹਿਣਾ ਹੈ ਕਿ ਇਸ ਦੁੱਖ ਦੀ ਘੜੀ ਵਿੱਚ ਬਿਮਾਰੀ ਤਾਂ ਨਹੀਂ ਸਹੀ ਕਰ ਸਕਦੇ, ਪਰ Mehak ਨੂੰ ਹੌਸਲਾ ਜ਼ਰੂਰ ਹੋਣਾ ਸੀ ਕਿ ਕੋਈ ਉਸਦਾ ਆਪਣਾ ਉਸਦੇ ਨਾਲ ਤਾਂ ਖੜਾ ਹੈ। ਤੇ ਇਸ ਪੂਰੇ ਮਾਮਲੇ ਨੇ ਸੋਸ਼ਲ ਮੀਡੀਆ ਤੇ ਤੂਫਾਨ ਲਿਆ ਰੱਖਿਆ ਹੈ ਤੇ Mehak ਦੇ ਫੈਨਸ ਵਿੱਚ ਕਾਫੀ ਜ਼ਿਆਦਾ ਗੁੱਸਾ ਇਸ ਮਸਲੇ ਨੂੰ ਲੈ ਕੇ ਬਣਿਆ ਹੋਇਆ ਹੈ। ਤੇ ਜਿਵੇਂ ਹੀ Mehak ਦੇ ਪਤੀ Ravi ਜਾਂ ਪੰਜਾਬੀ ਵਲੌਗਰ ਦਾ ਰਿਪਲਾਈ ਸਾਹਮਣੇ ਆਵੇਗਾ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਬਾਕੀ Mehakpreet ਦੀ ਸਿਹਤਯਾਬੀ ਲਈ ਅਰਦਾਸ ਜ਼ਰੂਰ ਕਰਿਓ ਤੇ ਤੁਸੀਂ ਇਸ ਮਸਲੇ ਦੇ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।